ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕ ਇਹ ਪੰਜਾਬੀ ਚੈਨਲ ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਵਿਧਾਨ ਸਭਾ ਵਾਲਕਾ ਖੇਮਕਰਨ ਦੇ ਕਸਬਾ ਖੇਮਕਰਨ ਦੀਆਂ ਹੋ ਰਹੀਆਂ ਨਗਰ ਪੰਚਾਇਤ ਦੀਆਂ 13 ਵਾਰਡਾਂ ਚ ਚੋਣਾਂ ਚ ਜਿੱਥੇ ਪਹਿਲੇ ਦੋ ਦਿਨਾਂ ਚ ਕੋਈ 19 ਦੇ ਕਰੀਬ ਫੈਲਾ ਵੱਖ-ਵੱਖ ਉਮੀਦਵਾਰਾਂ ਵੱਲੋਂ ਦਾਖਲ ਕਰਾਈਆਂ ਗਈਆਂ ਅੱਜ ਕੁੱਲ 61 ਉਮੀਦਵਾਰਾਂ ਨੇ ਪਹਿਲਾਂ ਵੱਖ-ਵੱਖ ਪਾਰਟੀਆਂ ਵੱਲੋਂ ਦਾਖਲ ਕਰਾਈਆਂ ਗਿਆ ਜੋ ਕਿ ਕੁੱਲ 80 ਦੇ ਕਰੀਬ ਫੈਲਾ 13 ਵਾਰਡਾਂ ਤੋਂ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਦਾਖਲ ਕਰਾਈਆਂ ਦੱਸੀਆਂ ਜਾਂਦੀਆਂ ਹਨ ਇਸੇ ਤਰ੍ਹਾਂ ਇੱਕ ਇਵੈਂਟ ਦੀ ਇੱਕ ਵਾਰਡ ਜਿਹਦੇ ਵਿੱਚ 6 ਉਮੀਦਵਾਰਾਂ ਨੇ ਆਪਣੀਆਂ ਫੈਲਾ ਦਾਖਲ ਕਰਾਈਆਂ ਅੱਜ ਵੱਖ-ਵੱਖ ਪਾਰਟੀ ਦੇ ਉਮੀਦਵਾਰਾਂ ਜਦੋਂ ਪੋਲਿਟੈਕਨਿਕ ਕਾਗਜ਼ ਤੇ ਕਵੈਂਟ ਪਹੁੰਚ ਕੇ ਫੈਲਾ ਦਾਖਲ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਕਾਫੀ ਹੰਗਾਮਾ ਵੀ ਹੋਇਆ ਜਿੱਥੇ ਕੁਝ 12 ਆਏ ਵਿਅਕਤੀਆਂ ਵੱਲੋਂ ਉਮੀਦਵਾਰਾਂ ਦੀਆਂ ਫੈਲਾ ਪਾੜਨ ਦੇ ਯਤਨ ਵੀ ਕੀਤੇ ਗਏ ਜਿਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੰਧੂ ਅਤੇ ਹੋਰ ਪਾਰਟੀਆਂ ਦੇ ਆਗੂ ਵੱਲੋਂ ਜ਼ੋਰਦਾਰ ਢੰਗ ਨਾਲ ਇਸ ਦਾ ਰੋਸਿਤ ਆ ਗਿਆ ਜਿਸ ਮਗਰੋਂ ਡੀਐਸਪੀ ਦੇ ਗਿਵਨ ਦਹਾਰ ਪ੍ਰੀਤਿੰਦਰ ਸਿੰਘ ਵੱਲੋਂ ਬੜੇ ਸਜੇ ਢੰਗ ਨਾਲ ਸਾਰੇ ਉਮੀਦਵਾਰਾਂ ਦੀਆਂ ਫੈਲਾਂ ਦਾਹਲ ਕਰਵਾਈ ਗਈ ਹੈ ਇਸ ਸੰਬੰਧੀ ਲੋਕ ਪੰਜਾਬੀ ਚੈਨਲ ਨੂੰ ਇੱਕ ਖਾਸ ਰਿਪੋਰਟ ਪੇਸ਼ ਹੈ ਸਾਡੇ ਤੇਨੂੰ ਜਲਦ ਹੀ ਸਬਸਕ੍ਰਾਈਬ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਫੋਲੋ ਜੁ ਕਰਾਣ ਵਾਲਾ यो सबै कुरा ਜਾਣੇ ਜਾਂ ਜਿੰਨੇ ਵੀ ਇੱਥੇ ਖਲੋਤੇ ਆ ਹੁਣੇ ਚਲੇ ਜਾਣ ਹੁਣੇ ਡੱਬੇ ਰੱਖ ਲੈਣ ਉਥੇ ਦੋ ਪੀ ਪੀ ਡੱਬੇ ਦੇ ਵੋਟਾ ਪਵਾ ਲੈਣ ਹੁਣੇ ਵੋਟਾ ਪਵਾ ਲੈਣ ਕੀ ਗੱਲ ਬਾਤ ਹੋਈ ਹੁਣ ਹੋਇਆ ਗਿਆ ਇਹ ਰੱਖ ਕੇ ਤੇਰਾ ਨੰਬਰ ਕੋਈ ਨਾ ਕਿ ਅਮਨਦਾਰ ਦਾ ਅੱਜ ਕੀ ਹੋਇਆ ਮੇਰਾ ਨਾਮ ਹੀ ਗਰਲਾਸ ਇਹ ਮੁਲਾਜ਼ਮ ਨੇ ਲੈਡੀ ਕਨਸਟੇਬਲ ਉਹਨਾਂ ਨੇ ਫਾਈਲਾਂ ਮੰਗੀਆਂ ਇਹ ਅੰਦਰ ਜਾਣ ਦੇਣਾ ਚਲੋ ਉਹ ਸਾਨੂੰ ਪਤਾ ਹੈ ਵੀ ਇਹਨਾਂ ਨੇ ਕੀ ਕਰਨਾ ਹੈ ਉਹਨਾਂ ਦੇ ਹੱਥੋਂ ਆ ਮੁੰਡਾ ਇੱਕ ਕੋਈ ਘੱਟੇ ਜੇ ਪਰਨੇ ਵਾਲੇ ਲੱਭਦੇ ਦੋਵੇਂ ਫਾਈਲਾਂ ਪੜ੍ਹੋ ਕੋਈ ਚੱਕਰ ਨਹੀਂ ਠੀਕ ਹੈ ਨਾ ਇਹਨਾਂ ਨੂੰ ਕਹੋ ਹੁਣੇ ਇਲੈਕਸ਼ਨ ਕਰਾਣੇ ਇੱਧੇ ਜਾ ਕੇ ਇਹ ਸਰਕਾਰ ਦਾ ਹੁਣੇ ਪਤਾ ਲੱਗ ਜਾਊਗਾ ਕਿ ਇਹਨਾਂ ਦੇ ਪੱਲੇ ਹੈਗਾ ਕੀ ਨਹੀਂ ਇੱਕਲੇ ਨੰਬਰ ਵਾਰਦੀ ਤੋਂ ਆ ਸਾਰੇ ਸਾਰੇ ਪੁਲਿਸ ਅਫਸਰ ਕੋਤੇ ਆ ਜੀ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਸਾਰ ਕੋਈ ਕੋਈ ਨਹੀਂ ਤੁਹਾਡੇ ਸਾਹਮਣੇ ਕਿਹ ਨਹੀਂ ਬੋਲਦਾ ਜੋ ਕੋਈ ਗਿਨਾ ਮਿਥਿਆ ਹੀ ਜੀ ਹੁਣ ਤੁਸੀਂ ਸਟੇਲ ਲਾਣੀ ਕੀ ਕਰੋਗੇ ਅਸੀਂ ਫੋਟੋ ਖੋਲ੍ਹਾਂਗੇ ਜੀ ਹਾਈ ਕੋਰਟ ਤੱਕ ਪਹੁੰਚਾਂਗੇ ਜਿੱਥੋਂ ਦੁਕਾਨਾ ਬੋ ਦੱਸਾਂਗੇ ਅਸੀਂ ਇਹਨਾਂ ਨੂੰ ਪਹਿ ਆਖਾਂਦਾ ਇੱਦਾਂ ਹੀ ਆ ਜਾਓ ਇਲੈਕਸ਼ਨ ਕਰਾ ਲਓ ਉੱਥੇ ਜਾ ਕੇ 21 ਤਰੀਕ ਰਹਿਣ ਦੋ ਅਸੀਂ ਚਾਹੀ ਦੁਬਾਰਾ ਅਸੀਂ ਮਾਨਯੋਗ ਹਾਈ ਕੋਰਟ ਦਾ ਸਾਰਾ ਲੈ ਕੇ ਜਿੱਥੋਂ ਤੱਕ ਵੀ ਸਾਨੂੰ ਉਹਨਾਂ ਨੂੰ ਤੋ ਆ ਗਿਆ ਅਸੀਂ ਧੂਆਂ ਇਹ ਅਸੀਂ ਘਰੇ ਬੈਠਣ ਵਾਲੇ ਨਹੀਂ ਹੈਗੇ ਜੀ ਬਿਲਕੁਲ ਅਗਨਾ ਪੁਰਾਣਾ ਭਗਵੰਤ ਮਾਨ ਜੀ ਆਮ ਜਨਤਾ ਦੀ ਸਰਕਾਰ ਕੋਈ ਆਮ ਜਨਤਾ ਦੀ ਸਰਕਾਰ ਨਹੀਂ ਤੇ ਚਰਿਆਨ ਗੁੰਡਾ ਗੰਦੀ 15 ਪੰਕੀ ਦੇ ਇਲੈਕਸ਼ਨ ਵੀ ਹੋ ਜਾਂਦੇ ਹੋਰ ਐਮਸੀ ਦੇ ਉਹਨਾਂ ਦੇ ਇਲੈਕਸ਼ਨ ਨਹੀਂ ਹੋਦੇ ਮਾਨ ਜੀ ਉਹ ਕਰ ਦੂਦਾ ਤੇ ਇਹਨਾਂ ਦੇ ਪੱਲੇ ਕੱਖ ਨਹੀਂ ਹੋ ਗਾ ਲੈ ਪੱਲੇ ਹੁੰਦਾ ਨਹੀਂ ਨਾਲ ਪਨਾ ਲਾ ਗਿਆ ਪਿੱਛੇ ਵੰਦ ਦੋ ਜਿਹਨੂੰ ਲਵੀ ਲਾ ਵੋਟਾਂ ਲੈ ਲਈ ਏ ਟਿਕੜੀ ਕਿਹੜੀ ਕਰੀ ਆ ਗਈ ਉਹ ਪਹਿਲਾਂ ਹੀ ਇਲੈਕਸ਼ਨ ਕਰਾਓ ਇਲੈਕਸ਼ਨ ਇੱਕ ਇਲੈਕਸ਼ਨ ਵਿੱਚ ਕਰਉਣੇ ਕੰਮ ਸਾਰੇ ਮੇਰਾ ਨੰਬਰ ਵਾ ਮੈਂ ਤੇ ਹਾਰਾਣ ਆ ਜੀ ਸ਼ਰਿਆਮ ਲੋਕਤੰਤਰ ਦੀਆਂ ਧਜੀਆਂ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਆ ਤੁਹਾਡੇ ਸਾਹਮਣੇ ਹੀ ਆ ਤੇ ਜਿੱਥੇ ਤਾਗੇ ਸਬਮਿਟ ਹੁੰਦੇ ਪਏ ਨੇ ਉਹਦੇ ਬਾਹਰ ਆ ਬੰਦਲੀ ਹੈ ਜੀ ਅਸੀਂ ਆਰਾਮ ਦੇ ਨਾਲ ਖੜੇ ਆ ਸਾਡੇ ਉਮੀਦਵਾਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿਉਂ ਹੀ ਅੰਦਰਲੇ ਪਾਸੇ ਗਏ ਆ ਜੀ ਜਿੱਥੇ ਕੰਪਲੈਕਸ ਦੇ ਵਿੱਚ ਸਾਰੀ ਪ੍ਰੋਪਰ ਵੀਡੀਓਗ੍ਰਾਫੀ ਹੋ ਰਹੀ ਹੈ ਪੋਸਟ ਕੰਪਲੈਕਸ ਇੱਥੇ ਤਾਂ ਸਾਡੇ ਉਮੀਦਵਾਰ ਗਏ ਆ ਜੀ ਉਹਨਾਂ ਕੋਲੋਂ ਮੂੰਹ ਬੰਨ ਕੇ ਅੰਦਰ ਬੰਦੇ ਖਲੋਤੇ ਹੋਏ ਜੀ ਉਹਨਾਂ ਕੋਲ ਸ਼ਰਹਾਂਮ ਸਾਡੀਆਂ ਭੈਣਾਂ ਕਹਿੰਦੇ ਜਿਹੜੀਆਂ ਉਹ 22 ਲੱਖ ਹੋ ਕੇ ਸਾਹਮਣੇ ਪਾੜ ਦਿੱਤੀਆਂ ਕਿ ਪ੍ਰਸ਼ਾਸਨ ਦੇ ਸਾਹਮਣੇ ਸ਼ਰਹਾਂਮ ਜਿਹੜੀਆਂ ਲੋਕਤੰਤਰ ਦੀਆਂ ਧਾਜੀਆਂ ਕਿਉਂਕਿ ਪਾਰਟੀ ਕਹਿੰਦੀ ਸੀ ਕਿ ਸਾਨੂੰ ਸਮਾਂ ਦੇ ਦਿਓ ਅਸੀਂ ਲੋਕਤੰਤਰ ਬਹਾਲ ਕਰਾਂਗੇ ਇਹਨਾਂ ਨੂੰ ਇੱਡਾ ਕਾਦਾ ਖਤਰਾ ਪੈ ਗਿਆ ਕਿ ਇਲੈਕਸ਼ਨ ਹੋਣਦੇ ਹੋ ਜੀ ਜੇ ਲੋਕ ਤੁਹਾਨੂੰ ਪਿਆਰ ਕਰਦੇ ਹੋ ਤੇ ਤੁਹਾਨੂੰ ਵੋਟ ਪਾ ਦਿੰਗੇ ਨਹੀਂ ਤੇ ਲੋਕਤੰਤਰ ਦੀ ਬਹਾਲੀ ਆਸਤੇ ਜਿਹੜਾ ਅੱਜ ਘਾਣ ਹੋ ਰਿਹਾ ਜੀ ਹਾਂ ਵੀ ਕੌਂਟਰੋਲ ਸ਼ਬਦਾਂ ਚ ਨਕਦੀ ਵੀ ਕਰਤਾ ਤੇ ਮਾਨਜੋ ਕਲੈਕਸ਼ਨ ਕਮਿਸ਼ਨ ਨੂੰ ਕਹਿਣਾ ਕਿ ਤੁਰੰਤ ਪੇਟੀਪਿੰਡ ਤੇ ਵਿੱਚ ਜਿਹੜੀ ਬਾਏ ਇਲੈਕਸ਼ਨ ਤੇ ਖੇਮ ਕਰ ਚ ਜਿਹੜੀ ਇਲੈਕਸ਼ਨ ਹੋ ਰਹੀ ਆ ਇਹਨੂੰ ਤੁਰੰਤ ਰੱਦ ਕਰਕੇ ਲੋਕਤੰਤਰ ਦੀ ਭਾਲੀ ਨੂੰ ਕਾਇਮ ਰੱਖਦਿਆਂ ਜਿਹੜੀ ਤੁਰੰਤ ਤੇ ਦੁਬਾਰਾ ਜਿਹੜੀਆਂ ਨਾਮਜ਼ਦਗੀ ਪੱਤਰ ਜਿਹੜੇ ਉਹ ਦਾਖਲ ਹੋਣੇ ਚਾਹੀਦੇ ਸ਼ਰਿਆਮ ਸਾਡੀਆਂ ਭੈਣਾਂ ਦੇ ਮਤਲਬ ਪੂਰੀ ਛੇੜਛਾੜ ਵੀ ਕੀਤੀ ਮੈਂ ਸ਼ਬਦਾਂ ਚ ਨਹੀਂ ਬਿਆਨ ਕਰ ਸਕਦਾ ਕਿ ਜੋ ਇਹਨਾਂ ਨੇ ਲੋਕਤੰਤਰ ਦਾ ਘਾਣਕੀਕਾ ਕਦੀ ਪਿਛਲੇ ਸਮੇਂ ਤੋਂ ਕਦੀ ਵੇਖਿਆ ਹੀ ਨਹੀਂ ਕੋਣ ਲੋਗ ਹੈ ਇਹ ਅਣਪਛਾਤੇ ਲੋਕ ਆ ਸੰਵਤੰਤਰ ਜਾਣੀ ਨਹੀਂ ਦਿੱਤਾ ਜੀ ਉਥੇ ਮੂੰਹ ਬੰਨ ਕੇ ਖਲੋਤੇ ਹੋਏ ਜੀ ਉਹਨਾਂ ਨੂੰ ਇਹ ਨਹੀਂ ਕਿ ਕਿਸੇ ਦੀਆਂ ਮਾਵਾਂ ਨੇ ਭੈੜਾ ਨੇ ਧੀਆਂ ਨੇ ਆ ਬਜ਼ੁਰਗ ਮਾਤਾ ਹੈ ਜੀ ਪਰ ਉਹਨਾਂ ਲੋਕਾਂ ਨੂੰ ਕਿਸੇ ਚੀਜ਼ ਦੀ ਏਸੀ ਦੀ ਸ਼ਰਮ ਨਹੀਂ ਮੈਂ ਇਸ ਚੀਜ਼ ਦੀ ਜਿਹੜੀ ਉਹ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕਰ ਰਿਹਾ ਇਲੈਕਸ਼ਨ ਕਮਿਸ਼ਨ ਨੂੰ ਪੁਰਜੋ ਅਪੀਲ ਕਰ ਰਿਹਾ ਤੇ ਜਿਹੜੀ ਤੁਰੰਤ ਇਲੈਕਸ਼ਨ ਕੈਨਸਲ ਕਰਕੇ ਦੁਬਾਰਾ ਲੋਕਤੰਤਰ ਨੂੰ ਬਹਾਲ ਰੱਖ ਦਿਆ ਹੋਇਆ ਜਿਹੜੀਆਂ ਦੁਬਾਰਾ ਨਾਮਜ਼ਦੀਆਂ ਲੱਗੀਆਂ ਕਿਸ ਤਰ੍ਹਾਂ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਪ੍ਰਬੰਧ ਤੁਸੀਂ ਦੇਖਿਆ ਹੋਊਗਾ ਵੀ ਦੋਨੋਂ ਪਾਸੇ ਜਿਹੜੇ ਨਾਕਾਬੰਦੀ ਪ੍ਰੋਪਰ ਕੀਤੀ ਹੋਈ ਆ ਤੇ ਅੰਦਰ ਵੀ ਜਿਹੜੀ ਆ ਫੋਰਸ ਦਾ ਮੁਕੰਮਲ ਇੰਤਜ਼ਾਮ ਕੀਤਾ ਆ ਫਿਰ ਵੀ ਕਿਤਨਾ ਕਿਤੇ ਕਿਉਂਕਿ ਇਲੈਕਸ਼ਨ ਜਿਹੜੀ ਇਹ ਨਿੱਜੀ ਇਲੈਕਸ਼ਨ ਹੁੰਦੀ ਆ ਇਹਦੇ ਵਿੱਚ ਕਿਤਨਾ ਕਿਤੇ ਕਈ ਸੁਣੀ ਆਪਸ ਦੇ ਵਿੱਚ ਹੋ ਜਾਂਦੀ ਕਾਂਗਰਸੀ ਵਰਕਰ ਜਿਹੜੇ ਦੋਸ਼ ਲਾਉਂਦੇ ਆ ਵੀ ਪੁਲਿਸ ਜਿਹੜੀ ਆ ਮੂਕ ਦਰਸ਼ਕ ਬਣੀ ਬੈਠੀ ਵੀ ਤੇ ਪੁਲਿਸ ਹੀ ਸਭ ਕੁਝ ਕਰਵਾ ਰਹੀ ਹੈ ਕੀ ਕਹੋਗੇ ਤੁਸੀਂ ਇਸ ਬੰਦ ਇਸ ਕੋ ਅਸੀਂ ਜਸਕਿਉਰਟੀ ਅਰੇਂਜਮੈਂਟ ਕੀਤਾ ਤੁਸੀਂ ਵੇਖੋ ਗੇਟ ਤੇ ਵੀ ਜਿਹੜੇ ਆ ਲਾਈਨਾਂ ਲੱਗੀਆਂ ਹੋਈਆਂ ਨੇ ਅੰਦਰ ਵੀ ਜਿਹੜੀ ਆ ਹਰਿਆ ਨਾਮਿਨੇਸ਼ਨ ਦੀ ਪ੍ਰਕਿਰਿਆ ਚਲਾ ਰਿਆ ਐਸਪੀਡੀ ਸਾਹਿਬ ਮੌਕੇ ਤੇ ਆ ਜਾਣਾ ਡਿਜ਼ਰਬਾਂ ਆ ਜਾਂਦੇ ਕੋਈ ਇਸ਼ੂ ਨਹੀਂ ਗਾ ਜੇ ਕੋਈ ਆਇਆ ਇਦਾਂ ਦਾ ਨਹੀਂ ਸੋਨ ਉੱਥੇ ਪਰ ਜਿਹੜੇ ਪੇਪਰ ਪੜਨ ਦੀ ਕਟਨ ਹੋਈ ਉਹ ਤੇ ਕੋਈ ਆਹ ਵੇਖ ਲੈਂਦੇ ਜੀ ਜਦੋਂ ਸਾਡੇ ਕੋਲ ਆਜੂਗੀ ਰਿਪੋਰਟ ਤੇ ਉਹਦੇ ਮੁਤਾਬਕ ਕਾਰਵਾਈ ਕਰੀ ਨੀ ਉਹ ਸਾਰਾ ਲੋਕਾਂ ਪਬਲਿਕ ਦੇ ਸਾਹਮਣੇ মিডিਆ ਸਾਹਮਣੇ ਪਾੜਿਆ ਉਹਨਾਂ ਨੇ ਮਕਾ ਜੀ ਸਾਨੂੰ ਕੋਈ ਕੰਪਲੇਂਟ ਦੇ ਦੂਗਾ ਤੁਸੀਂ ਦੇ ਦਿਓ ਕੰਪਲੇਂਟ ਅਸੀਂ ਕਰਵਾਈ ਕਰੀ ਨੀ ਪਰ ਸਰ ਵੇਖੋ ਮੰਨ ਲਓ ਤੁਸੀਂ ਪ੍ਰਬੰਧ ਕੀਤੇ ਆ ਹੂ ਲੜਵਾ ਜਿਹੜੇ ਗੇਟ ਤੇ ਖਲੋਜਣ ਉਹਨੂੰ ਪਾਸੇ ਨਹੀਂ ਕੀਤਾ ਜਾਣਾ ਚਾਹੀਦਾ ਕੀਤਾ ਜਾਂਦਾ ਜੀ ਕੀਤਾ ਜਾਂ ਕਰਵਾ ਰਹੇ ਜੀ ਕਰਵਾ ਰਹੇ ਨਹੀਂ ਹੋ ਰਿਹਾ ਜੀ ਕੁਛ